ਸਭ ਤੋਂ ਪਹਿਲਾਂ ਤਾਂ ਜੋ ਕਿਸਾਨ ਭਰਾਵਾਂ ਦੇ ਉੱਪਰ ਅਤਿਆਚਾਰ ਹੋਇਆ ਜਿਸ ਤਰ੍ਹਾਂ ਉਹਨਾਂ ਦੀਆਂ ਪਿੱਠਾਂ ਦੇ ਉੱਪਰ ਛੂਰੇ ਮਾਰੇ ਗਏ ਆ ਇਹ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਕਿਸਾਨਾਂ ਦੀਆਂ 22 ਫਸਲਾਂ ਦੇ ਉੱਪਰ ਐਮਐਸਪੀ ਦੇਣ ਦੀ ਗੱਲ ਕਰਦੀ ਸੀ ਅੱਜ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਭਾਜਪਾ ਦੀ ਸਰਕਾਰ ਦੀ ਸੋਚ ਹੈ ਉਹਦੇ ਨਾਲ ਮਿਲ ਕੇ ਅੱਜ ਸਾਡੇ ਕਿਸਾਨ ਭਰਾਵਾਂ ਨੂੰ ਗ੍ਰਫਤਾਰ ਕਰ ਰਹੀ ਹੈ ਵੱਖ-ਵੱਖ ਜ਼ਿਲ੍ਹਾਂ ਵਿੱਚ ਸਿੱਟ ਰਹੀ ਹੈ ਜਿਹੜੇ ਸਾਡੇ ਕਿਸਾਨ ਵੀਰ ਦੇਸ਼ ਦੇ ਆਂਦਾਤਾ ਹੋਇਆ ਕਰਦੇ ਸੀ ਜਿਹੜੇ ਲੋਕਾਂ ਨੇ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਖੂਨ ਪਸੀਨੇ ਦੀ ਪਰਵਾਹ ਨਾ ਕਰਦੇ ਹੋਏ ਇਸ ਦੇਸ਼ ਦਾ પેટ ਭਰਿਆ ਭਾਵੇਂ ਅੱਜ ਦੂਜੇ ਸੂਬੇ ਫਸਲਾਂ ਦੀ ਪੈਦਾਵਾਰ ਕਰਨ ਲੱਗੇ ਪਰ ਇਹ ਉਹ ਕਿਸਾਨ ਭਰਾ ਹੈ ਜਿਨ੍ਹਾਂ ਨੇ ਮੂਲਲੇ ਤੌਰ ਤੇ ਦੇਸ਼ ਦੀ ਜਨਤਾ ਦਾ પેટ ਭਰਨ ਦਾ ਕੰਮ ਕੀਤਾ ਸੀ ਤੇ ਅੱਜ ਜਿੱਥੇ ਬੀਜੇਪੀ ਦੀ ਸਰਕਾਰ ਦੀ ਕਿਸਾਨਾਂ ਦੇ ਪ੍ਰਤੀ ਜੋ ਸੋਚ ਆਪਾਂ ਸਭ ਨੂੰ ਪਤਾ ਸੀ ਔਰ 2022 ਦੀਆਂ ਚੋਣਾਂ 'ਚ ਵੱਡੇ ਪੱਧਰ ਦੇ ਉੱਪਰ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਆਮ ਆਦਮੀ ਪਾਰਟੀ ਨੇ ਤੇ ਉਹਨਾਂ ਦੀ ਬਣੀ ਸਰਕਾਰ ਨੇ ਦਿੱਤਾ ਸੀ ਐਮਐਸਪੀ ਦਵਾਉਂਦਾ ਤੇ ਅੱਜ ਪਿਛਲੇ 2 ਦਿਨ ਤੋਂ ਜੋ ਹਾਲ ਪੰਜਾਬ 'ਚ ਚੱਲ ਰਿਹਾ ਹੈ ਇਹ ਆਪਣੇ ਸਭ ਦੇ ਸਾਹਮਣੇ ਇਸ ਤੋਂ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਿਸਾਨਾਂ ਦੇ ਪ੍ਰਤੀ ਕੀ ਸੋਚ ਹੈ ਮੈਂ ਇਹ ਸਾਰੀ ਘਟਨਾਵਾਂ ਦੀ ਬਹੁਤ ਨਿੰਦਾ ਕਰਦੇ ਔਰ ਮੈਂ ਇਹ ਜ਼ਰੂਰ ਸਮਝਦਾ ਕਿ ਸਾਡੇ ਕਿਸਾਨ ਭਰਾਵਾਂ ਨੂੰ ਉਹਨਾਂ ਦਾ ਬਣਦਾ ਹੱਕ ਜ਼ਰੂਰ ਮਿਲਣਾ ਚਾਹੀਦਾ। ਸਰਕਾਰ ਮੁਖਮਤਰੀ ਕਹਿ ਰਹੇ ਸੀ ਕਿ ਕੁਦਲਾ ਜਿਹੜਾ ਲੈ ਕੇ ਆਵਾਂਗੇ 3 ਸਾਲਾਂ ਦੇ ਵਿੱਚ ਤੁਹਾਨੂੰ ਲੱਗੇ ਕਿ ਕੁਝ ਬਦਲਾਵ ਵਾਲੀ ਰਾਜਨੀਤੀ ਜਿਹੜੀ ਹੈਗੀ ਆ ਨਵੀਂ ਪਾਰਟੀ ਨੇ ਜਿਹੜੀ ਕੀਤੀ ਹੈਗੀ ਆ। ਤੁਹਾਨੂੰ ਸਭ ਨੂੰ ਪਤਾ ਹੈ ਕੀ ਬਦਲਾਅ ਪੰਜਾਬ 'ਚ ਆਇਆ ਹੈ? ਇਹ ਉਹੀ ਪਾਰਟੀ ਹੈ ਜਿਨ੍ਹਾਂ ਨੇ ਸਰਕਾਰ ਬਣਨ ਤੋਂ ਬਾਅਦ ਨਸ਼ੇ ਨੂੰ ਪੰਜਾਬ 'ਚੋਂ ਖਤਮ ਕਰਨ ਦੀ ਗੱਲ ਕੀਤੀ। ਅੱਜ ਕਿੰਨੀਆਂ ਮਾਵਾਂ ਦੇ ਪੁੱਤ ਨਸ਼ੇ ਦੀ ਭੇਡ ਚੜ ਗਏ ਇਹ ਆਪਾਂ ਸਭ ਨੂੰ ਪਤਾ ਹੈ ਕਿੰਨਾ ਨਸ਼ਾ ਅਜ ਗਲੀ ਗਲੀ ਮੁਹੱਲੇ ਮੁਹੱਲੇ ਵਿਕਰੇ ਆ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਭ੍ਰਸ਼ਟਾਚਾਰ ਕਿੱਥੇ ਪਹੁੰਚ ਗਿਆ ਤਹਿਸੀਲਾਂ ਤੇ ਥਾਣੇ ਦੀ ਅਗਰ ਗੱਲ ਕਰੀਏ ਉੱਥੇ ਕਿੰਨੇ ਵੱਡੇ ਪੈਮਾਨੇ ਦੇ ਉੱਪਰ ਭ੍ਰਸ਼ਟਾਚਾਰ ਚੱਲ ਰਿਹਾ ਉਹ ਗੱਲ ਨੂੰ ਆਪਾਂ ਸਾਰੇ ਆਪ ਦੇਖਦੇ ਆਂ ਔਰ ਇਹ ਉਹੀ ਸਰਕਾਰ ਦੇ ਲੋਕ ਹੈ ਜਿਹੜੇ ਕਹਿੰਦੇ ਸੀ ਹਰਾ ਪੈਣ ਚਲਾਵਾਂਗੇ ਕੱਚੇ ਬਲਾਜ਼ਮਾ ਨੂੰ ਪੱਕੇ ਕਰ ਦਾਂਗੇ ਤੁਸੀਂ ਮੈਨੂੰ ਦੱਸੋ ਪਿਛਲੇ 3 ਸਾਲਾਂ ਚ ਉਹ ਹਰਾ ਪੈਣ ਚੱਲਿਆ ਹੀ ਨਹੀਂ ਜਿਸ ਗੱਲ ਵਾਸਤੇ ਲੋਕਾਂ ਨੇ ਵਿਸ਼ਵਾਸ ਕੀਤਾ ਸੀ ਅੱਜ ਇਹਨਾਂ ਨੇ ਕਿਹਾ ਸੀ ਕਿ ਅਸੀਂ ਧੀਆਂ ਭੈਣਾਂ ਦੀਆਂ ਤੇ ਸਾਡੇ ਨੌਜਵਾਨ ਬੱਚਿਆਂ ਦੀਆਂ ਪੱਗਾਂ ਤੇ ਚੁੰਨੀਆਂ ਨੂੰ ਸੜਕਾਂ ਤੇ ਰੋਲਣ ਨਹੀਂ ਦੇਵਾਂਗੇ ਤੇ ਅੱਜ ਪੂਰੇ ਪੰਜਾਬ ਵਿੱਚ ਕੀ ਹੋ ਰਿਹਾ ਅੱਜ ਕੋਈ ਵਰਗ ਐਸਾ ਨਹੀਂ ਜਿਹੜਾ ਅੱਜ ਦਰਦ ਨਾਇਕ ਜ਼ਿੰਦਗੀ ਨਹੀਂ ਜੀ ਰਿਹਾ ਔਰ ਮੈਂ ਅੱਜ ਸੂਬੇ ਦੀ ਸਰਕਾਰ ਦੀ ਆਰਥਿਕ ਦੀ ਕੀ ਦਸ਼ਾ ਹੈ ਉਹ ਆਪਾਂ ਸਭ ਨੂੰ ਪਤਾ ਕਿੰਨੇ ਵੱਡੇ ਪੱਧਰ ਦੇ ਉੱਪਰ ਅੱਜ ਕਰਜ਼ਾ ਪੰਜਾਬ ਦੇ ਉੱਪਰ ਚੜਿਆ ਹੈ ਮਾਈਨਿੰਗ ਦੀ ਗੱਲ ਕਰ ਲਓ ਕਿਸ ਤਰੀਕੇ ਦੇ ਨਾਲ ਮਾਈਨਿੰਗ ਦੇ ਉੱਪਰ ਕੰਮ ਚੱਲ ਰਿਹਾ ਹੈ ਇਲੀਗਲ ਮਾਈਨਿੰਗ ਦੇ ਉੱਪਰ ਤੋਂ ਆਏ ਸਰਕਾਰ ਨੇ ਜੋ ਵਾਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਉਹ ਸਾਰਿਆਂ ਜਗ੍ਹਾ ਤੋਂ ਸਰਕਾਰ ਫੇਲ ਔਰ ਜਿੱਥੇ ਤੱਕ ਅਸੀਂ ਅੱਜ ਅਮਨ ਤੇ ਸ਼ਾਂਤੀ ਦੀ ਗੱਲ ਕਰਦੇ ਆਂ ਕਾਨੂੰਨ ਅਵਸਥਾ ਦੀ ਗੱਲ ਕਰਦੇ ਆਂ ਉਸ ਦਾ ਕੀ ਹਾਲ ਹੈ ਤੁਹਾਡੇ ਸਭ ਦੇ ਸਾਹਮਣੇ ਅੱਜ ਕੋਈ ਬੰਦਾ ਵੀ ਪੰਜਾਬ ਚ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ ਔਰ ਇਹ ਉਹੀ ਪੰਜਾਬ ਹੈ ਜਿਹਦੇ ਪੰਜਾਬ ਨੇ ਇੱਕ ਵਕਤ ਮਾੜਾ ਵਕਤ ਦੇਖਿਆ ਸੀ ਤੇ ਪੰਜਾਬ ਦੇ ਲੋਕ ਦੁਬਾਰਾ ਉਹ ਜਿਹਾ ਵਕਤ ਦੇਖਣ ਵਾਸਤੇ ਉਹਨਾਂ ਦੀਆਂ ਟੰਗਾਂ 'ਚ ਤਾਕਤ ਨਹੀਂ ਬੜੀ ਮੁਸ਼ਕਿਲ ਨਾਲ ਪੰਜਾਬ ਦੁਬਾਰਾ ਖੜਾ ਹੋਇਆ ਹੈ ਤੇ ਅੱਜ ਜ਼ਿੰਮੇਵਾਰੀ ਨਾਲ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨਾਲ ਆਪਣਾ ਕੰਮ ਕਰਨਾ ਚਾਹੀਦਾ ਹੈ ਸਾਡੇ ਸੂਬੇ ਦੀ ਕਾਨੂੰਨ ਅਵਸਥਾ ਠੀਕ ਹੋਵੇ ਸਾਡੇ ਸੂਬੇ ਵਿੱਚ ਜਿਹੜੇ ਲੋਕਾਂ ਦੇ ਮਨ 'ਚ ਡਰ ਤੇ ਭੈ ਵਿਪਾਰੀਆਂ ਦੇ ਮਨ 'ਚ ਉਹ ਬਾਹਰ ਨਿਕਲਣਾ ਚਾਹੀਦਾ ਤਾਂ ਕਿ ਇੱਕ ਚੰਗਾ ਮਾਹੌਲ ਹੋਊਗਾ ਤਾਂ ਬਾਹਰਲਾ ਵਪਾਰੀ ਆ ਕੇ ਸਾਡੇ ਸੂਬੇ 'ਚ ਪੈਸਾ ਲਾਊਗਾ ਔਰ ਜੇ ਕੋਈ ਪੈਸਾ ਲੱਗੂ ਤਾਂ ਉਹ ਰੋਜ਼ਗਾਰ ਪੈਦਾ ਹੋਊਗਾ ਔਰ ਜਦੋਂ ਵੀ ਕੋਈ ਬਾਹਰਲਾ ਵਪਾਰੀ ਆ ਕੇ ਕਾਰੋਬਾਰ ਕਰਦਾ ਹੈ ਤਾਂ ਸਾਡੇ ਸੂਬੇ ਨੂੰ ਆਰਥਿਕ ਮਜ਼ਬੂਤੀ ਮਿਲਦੀ ਹੈ ਸਾਡੇ ਸੂਬੇ ਨੂੰ ਟੈਕਸਾਂ ਦੇ ਵਜੋਂ ਆਰਥਿਕ ਮਜ਼ਬੂਤੀ ਮਿਲਦੀ ਹੈ ਤੋਂ ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿ ਅੱਜ ਕਿਸੇ ਵੀ ਸੂਬੇ ਨੂੰ ਅੱਗੇ ਚੱਕਣ ਵਾਸਤੇ ਜ਼ਰੂਰੀ ਹੈ ਔਰ ਉਸ ਗੱਲ ਦੇ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਫੋਕਸ ਤਰੀਕੇ ਨਾਲ ਕੰਮ ਕਰਨਾ ਚਾਹੀਦਾ ਹੈ ਨਾ ਕਿ ਗੈਰ ਜ਼ਿੰਮੇਵਾਰ ਤਰੀਕੇ ਨਾਲ ਜੋ ਕੰਮ ਇਸੇ ਦੋ ਦਿਨਾਂ ਚ ਕਿਸਾਨ ਭਰਾਵਾਂ ਨਾਲ ਕੀਤਾ ਨਾ ਕਿ ਐਸੀ ਕਾਰਗੁਜ਼ਾਰੀ ਕਰ ਸਰ ਦਿੱਲੀ ਹਾਰ ਤੋਂ ਬਾਅਦ ਜਿਹੜਾ ਹੈਗਾ ਸੀਐਮ ਨੇ ਇੱਕ ਕਦਮ ਚੁੱਕਿਆ ਜੁਗ ਨਸ਼ਾ ਵਿਰੁੱਧ ਜਿਹੜੀ ਹੈਗੀ ਆ ਇਹਨਾਂ ਸਕੀਮ ਚਲਾਈ ਤੇ ਉਹਦੇ ਮੁਹਿਪ ਦੇ ਤਹਿਤ ਉਹਨੂੰ ਕਿ ਕਿਸ ਤਰ੍ਹਾਂ ਦੇ ਲੋਕਾਂ ਦੇ ਘਟਾ ਆ ਜਾਂਦੇ ਚੰਗੀ ਗੱਲ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਮਹਿੰਮ ਚੱਕੀਏ ਅੱਜ ਚੋਰੀ ਦੇ ਕੇਸ ਵਧ ਗਏ ਖੋਹਾਂ ਦੇ ਕੇਸ ਵਧ ਗਏ ਪੰਜਾਬ ਚ ਤੇ ਜੇ ਤੁਸੀਂ ਕਿਸੇ ਨੂੰ ਪੁੱਛੋ ਵੀ ਭਾਈ ਖੋਹਾਂ ਦੇ ਕੇਸ ਕਿਉਂ ਵਧ ਗਏ ਉਹ ਕਹਿੰਦੇ ਇਸ ਕਰਕੇ ਵਧ ਗਏ ਕਿਉਂਕਿ ਨਸ਼ਾ ਵਧ ਗਿਆ ਤੇ ਮੈਂ ਪੁੱਛਿਆ ਭਾਈ ਨਸ਼ੇ ਤੇ ਖੋਹਾਂ ਦਾ ਆਪਸ ਚ ਕੀ ਲਿੰਕ ਹੈ ਉਹ ਕਹਿੰਦੇ ਜਦੋਂ ਕੋਈ ਬੱਚਾ ਨਸ਼ੇ ਤੇ ਲੱਗ ਜਾਂਦਾ ਹੈ ਤੇ ਉਹ ਨਸ਼ਾ ਲੈਣ ਵਾਸਤੇ ਪੈਸਿਆਂ ਦੀ ਲੋੜ ਹੁੰਦੀ ਹੈ ਤਾਂ ਫਿਰ ਉਹ ਸ਼ਾਮ ਨੂੰ ਖੋਹਾਂ ਕਰ ਲੈਂਦਾ ਕਦੇ ਫੋਨ ਖਿੱਚ ਲੈਂਦਾ ਕਦੇ ਬਾਲੀ ਖਿੱਚ ਲੈਂਦਾ ਕਦੇ ਚੀਨੀ ਖਿੱਚ ਲੈਂਦਾ ਤਾਂ ਕਰਕੇ ਖੋਹਾਂ ਦੇ ਕੇਸ ਵਧ ਗਏ ਅੱਜ ਜੇ ਨਸ਼ੇ ਨੂੰ ਜੜੋਂ ਖਤਮ ਕਰਨਾ ਹੈ ਤਾਂ ਉਹਦੇ ਵਾਸਤੇ ਜਿਹੜੇ ਲੋਕ ਨਸ਼ੇ ਤੇ ਲੱਗੇ ਉਹਨਾਂ ਦਾ ਵੀ ਸਹੀ ਪ੍ਰੋਗਰਾਮ ਬਣਾਉਣਾ ਪਊਗਾ ਉਹਨਾਂ ਨੂੰ ਵੀ ਸਹੀ ਤਰੀਕੇ ਨਾਲ ਡੀਡਿਕਸ਼ਨ ਸੈਂਟਰ ਦੇ ਤਹਿਤ ਉੱਥੇ ਚੰਗੇ ਤੇ ਕਾਬਲ ਡਾਕਟਰਾਂ ਦੇ ਤਹਿਤ ਉਹਨਾਂ ਦੇ ਬੱਚਿਆਂ ਦੇ ਮਾਈਂਡ ਨੂੰ ਉਸ ਪਾਸੇ ਲਾਣਾ ਪਊਗਾ ਤੇ ਹੌਲੀ-ਹੌਲੀ ਜਿਹੜੀ ਸਪਲਾਈ ਚੇਨ ਹੈ ਉਹਨੂੰ ਰੋਕਣਾ ਪਊਗਾ ਤਾਂ ਕਿ ਪੰਜਾਬ 'ਚੋਂ ਨਸ਼ਾ ਖਤਮ ਹੋ ਸਕੇ ਇਹ ਨਹੀਂ ਕਿ ਜੇ ਅਸੀਂ ਕਹੀਏ ਕਿ ਕਿਸੇ ਇੱਕ ਬੰਦੇ ਦੇ ਡਰਗ ਦੇ ਪੈਸੇ ਨਾਲ ਉਹਨੇ ਕੋਈ ਚਵਾਰਾ ਪਾਇਆ ਸੀ ਉਹਦਾ ਚਵਾਰਾ ਢਾਤਾ ਤੇ ਅਸੀਂ ਬਾਕੀ ਲੋਕਾਂ 'ਚ ਸਨਿਆਹ ਦੇ ਦਈਏ ਕਿ ਅਸੀਂ ਨਸ਼ਾ ਖਤਮ ਕਰਤਾ ਤੇ ਇਸ ਤਰ੍ਹਾਂ ਨਸ਼ਾ ਨਹੀਂ ਖਤਮ ਹੋਣਾ ਨਸ਼ਾ ਖਤਮ ਕਰਨ ਵਾਸਤੇ ਜੇ ਕਈ ਵਾਰ ਕਹਿ ਦਿੰਦੇ ਆ ਕਿ ਬਾਰਡਰ ਤੋਂ ਨਸ਼ਾ ਆਉਂਦਾ ਤੇ ਬਾਰਡਰ ਤਾਂ ਅੰਮ੍ਰਿਤਸਰ ਦਾ ਬਾਰਡਰ ਹੈ ਕਿ ਜੇ ਅੰਮ੍ਰਿਤਸਰ ਤੋਂ ਚੱਲ ਕੇ ਨਸ਼ਾ ਸੰਗੂਰਸ਼ ਪਹੁੰਚ ਸਕਦਾ ਹੈ ਤਾਂ ਇਹਦਾ ਮਤਲਬ ਰਾਹ ਦੇ ਵਿੱਚ ਦਾ ਪੁਲ ਸਾਰੇ ਪੰਜਾਬ ਦੀ ਹੈ। ਤੋ ਇਸ ਕਰਕੇ ਜਦੋਂ ਤੱਕ ਸਰਕਾਰ ਦੀ ਨੀयत ਪੰਜਾਬ ਦੀ ਨੌਜਵਾਨੀ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੀ ਨਹੀਂ ਹੋਊਗੀ ਉਦੋਂ ਤੱਕ ਇਹ ਕੰਮ ਨਹੀਂ ਹੋ ਸਕੇ। ਸਰ ਕਾਂਗਰਸ ਦੇ ਵੱਲੋਂ ਕਿਸ ਤਰ੍ਹਾਂ ਦੀ ਨੀਤੀ ਲੈ ਕੇ ਆਈ ਜਾ ਰਹੀ ਹੈ ਕਿਉਂਕਿ ਅੱਗੇ ਚੋਣਾਂ ਦਾ ਜਿਹੜਾ ਸੀਜ਼ਨ ਆਉਣ ਜਾ ਰਿਹਾ ਹੈਗਾ ਜੀ ਕਿਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਰਿਹਾ ਹੈ ਗਰਾਊਂਡ ਤੇ ਕਿਸ ਤਰ੍ਹਾਂ ਕੰਮ ਕੀਤਾ ਜਿੱਥੇ ਤੱਕ ਕਾਂਗਰਸ ਪਾਰਟੀ ਦੀ ਗੱਲ ਹੈ ਜਿਨ੍ਹਾਂ ਮੁੱਦਿਆਂ ਦੇ ਉੱਪਰ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਦੇ ਕੇ ਵੱਡੀ ਗਿਣਤੀ ਵਿੱਚ ਲੈ ਕੇ ਆਂਦਾ ਸੀ ਉਹ ਸਾਰੇ ਮੁੱਦੇ ਕਾਂਗਰਸ ਪਾਰਟੀ ਚੱਕ ਰਹੀ ਹੈ ਅੱਜ ਵੀ ਚੰਡੀਗੜ੍ਹ ਦੇ ਵਿੱਚ ਸਾਡੀਆਂ ਭੈਣਾਂ ਨੇ 1000 ਰੁਪਏ ਦੇ ਮੁੱਦੇ ਨੂੰ ਲੈ ਕੇ ਧਰਨਾ ਲਾਇਆ ਕਿ ਸਾਨੂੰ 1000 ਰੁਪਏ ਦਾ ਵਾਅਦਾ ਪੰਜਾਬ ਦੀਆਂ ਬੇਟੀਆਂ ਨੂੰ ਤੇ ਮਾਵਾਂ ਨੂੰ ਕੀਤਾ ਸੀ ਪਰ ਇਸ ਸੂਬੇ ਦੀ ਸਰਕਾਰ ਨੇ ਪਿਛਲੇ 3 ਸਾਲਾਂ ਚ ਕਿਸੇ ਗਰੀਬ ਬੱਚੀ ਨੂੰ ਜਾਂ ਬੇਟੀ ਨੂੰ ਜਾਂ ਮਾਂ ਨੂੰ 1 ਰੁਪਿਆ ਵੀ ਇਹਨਾਂ ਨੇ ਨਹੀਂ ਦਿੱਤਾ ਤੋਂ ਇਸ ਕਰਕੇ ਜਿੰਨੇ ਮੁੱਦਿਆਂ ਦੇ ਉੱਪਰ ਇਹ ਸਰਕਾਰ ਆਈ ਸੀ ਚਾਹੇ ਜਨਸ਼ਿਕ ਦੀ ਗੱਲ ਮੈਂ ਕੀਤੀ ਹੈ ਚਾਹੇ ਭ੍ਰਸ਼ਟਾਚਾਰ ਦੀ ਗੱਲ ਕੀਤੀ ਹੈ ਚਾਹੇ ਬੇਰੋਜ਼ਗਾਰੀ ਦੀ ਗੱਲ ਹੋਈ ਹੈ ਚਾਹੇ ਉਹਰੇ ਕਾਨੂੰਨ ਵਿਵਸਥਾ ਦੀ ਗੱਲ ਹੋਈ ਹੈ ਚਾਹੇ ਸਾਡੀਆਂ ਭੈਣਾਂ ਨੂੰ ਹਜ਼ਾਰ ਰੁਪਏ ਦੇਣ ਦੀ ਗੱਲ ਸੀ ਜਾਂ ਇਹਨਾਂ ਨੇ ਪੈਨਸ਼ਨ ਨੂੰ ਵਧਾਉਣ ਦੀ ਗੱਲ ਰੱਖੀ ਸੀ ਜਾਂ ਹੋਰ ਜਿੰਨੇ ਵਾਦੇ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਕੀਤੇ ਸੀ ਜਿਸ ਝਾਸੇ ਚਾਕੇ ਲੋਕਾਂ ਨੇ ਵੋਟਾਂ ਦਿੱਤੀਆਂ ਜਾਂ ਇੰਨੀ ਵੱਡੀ ਗਿਣਤੀ ਵਿੱਚ ਬਦਲਾਅ ਦੀ ਸਰਕਾਰ ਪੰਜਾਬ 'ਚ ਲੈ ਕੇ ਆਂਦੀ ਅਜੋ ਸਾਰੇ ਮੁੱਦਿਆਂ ਦੇ ਉੱਪਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰੂਗੀ ਔਰ ਆਪਣੀ ਆਵਾਜ਼ ਬੁਲੰਦ ਕਰੂਗੀ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਵਿੱਚ ਗਰੀਬ ਲੋਕਾਂ ਨੂੰ 20 ਕਿਲੋ ਕਣਕ ਮਿਲਦੀ ਸੀ ਸਰ ਪੰਜਾਬ ਸਰਕਾਰ ਦੇ ਅੰਦਰ ਬੰਦ ਕੀਤੀ ਗਈ ਹੈ ਕਿਉਂਕਿ ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਹੈ ਤੇ ਅੱਜ ਕਈ ਲੋਕਾਂ ਦੇ ਰਾਸ਼ਨ ਕਾਰਡ ਕੱਟਦੇ ਕਈ ਲੋਕਾਂ ਦੇ ਨੀਲੇ ਕਾਰਡ ਕੱਟਦੇ ਕਈ ਲੋਕਾਂ ਨੂੰ ਨਰੀਗਾ ਦੀ ਦਿਹਾੜੀ ਤੱਕ ਨਹੀਂ ਮਿਲਦੀ ਤੇ ਕਈ ਲੋਕਾਂ ਦੇ ਨਰੀਗਾ ਦੇ ਕਾਰਡ ਕੱਟਦੇ ਤੇ ਕਈ ਲੋਕਾਂ ਦੇ ਪੈਨਸ਼ਨ ਦੇ ਕਾਰਡ ਕੱਟਦੇ ਤੇ ਇਹ ਵਾਲੀਆਂ ਗੱਲਾਂ ਤਾਂ ਆਦਮੀ ਕਰਦਾ ਜਦੋਂ ਖਜ਼ਾਨਾ ਖਾਲੀ ਹੋਵੇ ਤੇ ਨਾਲੇ ਮੈਂ ਸਮਝਦਾ ਕਿ ਗਰੀਬ ਲੋਕਾਂ ਨੂੰ ਤਾਂ ਜਿੰਨਾ ਵੀ ਦੇ ਸਕੋ ਉਹਨਾ ਥੋੜਾ ਤੂੰ ਇਸ ਕਰਕੇ ਇਹ ਸਾਰੀਆਂ ਗੱਲਾਂ ਸੋਚ ਸਮਝ ਕੇ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਦੋ ਸਾਲ ਦਾ ਹਲੇ ਸਮਾਂ ਪਿਆ ਇਹ ਸਾਡਾ ਪੰਜਾਬ ਦਾ ਸੂਬਾ ਪਿਆਰ ਕਰਨ ਵਾਲਾ ਸੂਬਾ ਸੀ ਆਪਸੀ ਭਾਈਚਾਰਾ ਸਾਂਝ ਤੇ ਪਿਆਰ ਦਾ ਸੂਬਾ ਸੀ ਉਸ ਨੂੰ ਬਰਕਰਾਰ ਕਰਨ ਦੀ ਲੋੜ ਹੈ ਸਰ ਲਾਸਟ ਸਵਾਲ ਹੈ ਕਿ ਮੁੱਖ ਮੰਤਰੀ ਨੇ ਜਦੋਂ ਮੁੱਖਵਾਦੀ ਬਣ ਤੋਂ ਪਹਿਲਾਂ ਹੀ ਲੋਕਾਂ ਨਾਲ ਇੱਕ ਵਾਅਦਾ ਵੀ ਕੀਤਾ ਸੀ ਔਰ ਲੋਕਾਂ ਨੂੰ ਇਹ ਆਪਾਂ ਕਹਿ ਸਕਦੇ ਕਿ ਉਹਨਾਂ ਨੂੰ ਭੜਕਾਇਆ ਵੀ ਸੀ ਕਿ ਜਦੋਂ ਉਹ ਲੀਡਰ ਆਣਗੇ ਉਹਨਾਂ ਨੂੰ ਸਵਾਲ ਕਰੋ ਉਹਨਾਂ ਦੇ ਮਾਗਰਪੁਰ ਰੋੜੇਵਾਰ ਉਹਨਾਂ ਦੇ ਕਿ ਲੱਗਦਾ ਕਿ ਹੁਣ ਮਾਹੌਲ ਜਿਹੜਾ ਹੈਗਾ ਉਲਟ ਬਾਜ਼ੀ ਪੈਦੀ ਨਜ਼ਰ ਆ ਰਹੀ ਹੈ ਤੇ ਉਹਦਾ ਹਰ ਜਗ੍ਹਾ ਤੇ ਜਿੱਥੇ ਜਾਣਗੇ ਲੋਕ ਸਵਾਲ ਪੁੱਛਣਗੇ ਔਰ ਲੋਕਾਂ ਦਾ ਹੱਕਿਆ ਸਵਾਲ ਪੁੱਛਣਾ ਔਰ ਅਗਰ ਮੈਨੂੰ ਕੋਈ ਸਵਾਲ ਪੁੱਜਾ ਸੀ ਤਾਂ ਮੈਂ ਵੀ ਜਵਾਬ ਦਿੰਦਾ ਸੀ ਖੜਾ ਹੋ ਕੇ ਪਰ ਲੇਕਿਨ ਜਿੰਨਾ ਵੀ ਕੁਝ ਮੈਂ ਕਰ ਸਕਿਆ ਆਪਣੇ ਇਲਾਕੇ ਵਾਸਤੇ ਸੂਬੇ ਵਾਸਤੇ ਉਸ ਗੱਲ ਨੂੰ ਕਰਨ ਦੀ ਮੈਂ ਕੋਸ਼ਿਸ਼ ਕੀਤੀ ਔਰ ਅੱਜ ਵੀ ਇਹਨਾਂ ਨੇ ਪਿਛਲੇ 3 ਸਾਲਾਂ 'ਚ ਕੀ ਕੀਤਾ ਨਾ ਤਾਂ ਕਿਸੇ ਪੰਚਾਇਤ ਨੂੰ ਕੋਈ ਪੈਸਾ ਦਿੱਤਾ ਮੈਂ ਕਿਸੇ ਪੰਚਾਇਤ ਕੋਲ ਜਿਹੜੇ ਪੈਸੇ ਪਏ ਸੀ ਉਹਨਾਂ ਨੂੰ ਖਰਚ ਕਰਨ ਤੇ ਰੋਕ ਲਾਤੀ ਨਾ ਉਹ ਖਰਚ ਕਰ ਸਕੇ ਅੱਜ ਨਵੀਆਂ ਪੰਚਾਇਤਾਂ ਬਣ ਗਈਆਂ ਕੱਲ ਨੂੰ ਬਲਕ ਸੰਪਤੀ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਚੋਣਾਂ ਆਉਣੀਆਂ ਐ ਜਾ ਤੱਕ ਅਸੀਂ ਆਪਣੇ ਇਲਾਕੇ ਦੇ ਵਿਕਾਸ ਕਰਜਾਂ ਦੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕਰਨ ਵਾਸਤੇ ਸੋਚ ਨਹੀਂ ਰੱਖਾਂਗੇ ਤਾਂ ਆਪਣੇ ਲੋਕ ਸਹੂਲਤਾਂ ਤੋਂ ਵਾਂਝੇ ਰਹਿ ਜਾਣਗੇ ਇਸੇ ਕਰਕੇ ਤੁਸੀਂ ਆ ਦੇਖੋ ਬਰਨਾਲੇ ਦੀ ਜਿਮਨੀ ਚੋਣ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਸੀ ਇਹਨਾਂ ਨੂੰ ਬਰਨਾਲੇ ਦੀ ਜਿਮਨੀ ਚੋਣ ਦੇ ਵਿੱਚ ਵੱਡਾ ਹਾਰ ਦਾ ਸਾਹਮਣਾ ਕਰਨਾ ਪਿਆ ਸੰਗਰੂਰ ਦੀ ਮਿਊਨਿਸਪਲ ਕਮੇਟੀ ਦੀ ਚੋਣ ਹੋਈ ਅੱਜ ਤੱਕ ਕਮੇਟੀ ਨੋਟੀਫਾਈ ਨਹੀਂ ਹੋ ਸਕੀ ਕਿਉਂਕਿ ਇਹਨਾਂ ਕੋਲੇ ਮੰਡੇਟ ਨਹੀਂ ਹੈ ਇਹਨਾਂ ਕੋਲੇ ਨੰਬਰਸ ਹੀ ਨਹੀਂ ਹੈ ਤਾਂ ਕਿ ਉੱਥੇ ਕਮੇਟੀ ਬਣ ਸਕੇ ਔਰ ਅਸੀਂ ਚਾਹੁੰਦੇ ਹਾਂ ਕਿ ਇੱਕ ਕਮੇਟੀ ਬਣੇ ਤਾਂ ਕਿ ਲੋਕਾਂ ਨੂੰ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਥੋਂ ਪੈਸਾ ਆਵੇ ਤਾਂ ਕਿ ਸ਼ਹਿਰ ਦੇ ਵਿੱਚ ਜੋ ਸੀਵਰੇਜ ਦੀ ਸਮੱਸਿਆ ਉਹ ਹੱਲ ਹੋ ਸਕੇ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਸਟਰੀਟ ਲਾਈਟ ਦੀ ਸਮੱਸਿਆ ਉਹ ਹੱਲ ਹੋ ਸਕੇ ਜਿੱਥੇ ਜਿੱਥੇ ਕੋਈ ਇੰਟਰਲੋਕਿੰਗ ਟਾਇਲ ਦੀ ਸਮੱਸਿਆ ਉਹ ਹੱਲ ਹੋ ਸਕੇ ਤਾਂ ਕਿ ਸ਼ਹਿਰ ਦੇ ਲੋਕਾਂ ਨੂੰ ਸਹੂਲਤ ਮਿਲ ਸਕੇ ਅੱਜ ਸਾਰਾ ਸ਼ਹਿਰ ਬੰਦ ਪਿਆ ਹੈ ਹਰ ਇਲਾਕੇ ਦਾ ਹਰ ਸ਼ਹਿਰ ਦੇ ਵਿੱਚ ਜਿਹੜੀਆਂ ਮਿਊਨਿਸਪਲ ਕਮੇਟੀ ਨਾਲ ਜੁੜੀਆਂ ਸਹੂਲਤਾਂ ਲੋਕਾਂ ਨੂੰ ਉਹ ਨਹੀਂ ਮਿਲ پا ਰਹੇ ਲੋਕ ਵਾਂਝੇ ਹਨ ਤੇ ਲੋਕ ਤਰਾਹੀ ਤਰਾਹੀ ਕਰ ਰਹੇ ਹਨ